ਇਹ ਜਿਹੜਾ ਮਾਹੌਲ ਵਿਗੜ ਰਿਹਾ ਹੈ ਇਹਦੇ ਵਿੱਚ ਪਰਦਾ ਕੱਖ ਨਹੀਂ ਜਾਂਦਾ ਪਰ ਪੰਜਾਬ ਦਾ ਸਭ ਕੁਝ ਚਲੇ ਜਾਂਦਾ ਹੈਗਾ ਬਾਰਡਰ ਤੇ ਬੈਠੇ ਅੱਜ ਸਾਰੀ ਦੁਨੀਆ ਭੈ ਚ ਹੈਗੀ ਐ 6571 ਦੇ ਵਿੱਚ 10-10 ਕਿਲੋਮੀਟਰ ਤਾਈ ਸਾਰੀ ਆਬਾਦੀ ਉਜਾੜਤੀ ਸੀਗੀ ਇੱਥੇ ਕੰਮ ਕਾਜ ਛੱਡ ਤੇ ਬੱਚੇ ਸਕੂਲਾਂ ਨਿਕਲ ਗਏ ਇੱਥੇ ਰਹਿਣਾ ਬਹਿਣਾ ਬਹੁਤ ਔਖਾ ਹੋ ਜਾਂਦਾ ਹੈਗਾ ਔਰ ਨੁਕਸਾਨ ਬਾਰਡਰ ਤੇ ਹੀ ਹੁੰਦਾ ਹੈ ਤਾਰਾਂ ਲੱਗ ਜਾਂਦੀਆਂ ਜ਼ਮੀਂਦਾਰ ਆਪਣੇ ਖੇਤਾਂ ਤਾਂ ਹੀ ਨਹੀਂ ਪਹੁੰਚ ਸਕਦੇ ਬੀਬੀਆਂ ਨੂੰ ਫਰੋਲ ਫਰੋਲ ਕੇ ਬੀਐਸਐਫ ਵਾਲੇ ਆਪਣੇ ਖੇਤਾਂ ਤਾਂ ਹੀ ਭੇਜਦੇ ਹੈਗੇ ਆ ਮਾਈਨਾ ਲੱਗ ਜਾਂਦੀਆਂ ਖੇਤਾਂ ਦੇ ਵਿੱਚ ਉੱਥੇ ਬੇਕਾਰ ਹੋ ਜਾਂਦੀ ਹੈ ਸਾਡੀ ਜ਼ਮੀਨ ਜਿੱਥੇ 70% ਵਪਾਰ ਲੈਂਦੇ ਤੇ ਚੜਦੇ ਪਾਕਿਸਤਾਨ ਨਾਲ ਹੁੰਦਾ ਸੀ ਅੱਜ ਇੱਥੇ ਸਾਰੇ ਧੰਦੇ ਬੰਦ ਹੋ ਗਏ ਹੈਗੇ ਆ ਸਮਗਲਿੰਗ ਹਜੇ ਵੀ ਚੱਲਦੀ ਹੈ ਡਰੋਨ ਹਜੇ ਵੀ ਆਉਂਦੇ ਆ ਮਾੜੇ ਕੰਮ ਸਾਰੇ ਹੋ ਜਾਂਦੇ ਆ ਪਰ ਚੰਗੇ ਬੰਦਿਆਂ ਦੇ ਮੇਲ ਆਪਸ 'ਚ ਰੋਕਦੇ ਜੇ ਸਾਡਾ ਆਪਸ 'ਚ ਤਾਲਮੇਲ ਹੋਵੇ ਸਾਡਾ ਵਪਾਰਕ ਸਾਂਝ ਹੋਵੇ ਆਵਾਜਾਈ ਹੋਵੇ ਤਾਂ ਹਰੇਕ ਇਨਸਾਨ ਪੱਖੀ ਬੰਦਾ ਮਾੜੇ ਨੂੰ ਮਾੜਾ ਕਹੂਗਾ ਚਾਹੇ ਉਹ ਹਿੰਦੂਆਂ ਦਾ ਕਾਤਲ ਕੀਤਾ ਹੋਏ ਸਿੱਖਾਂ ਦਾ ਕੀਤਾ ਹੋਏ ਮੁਸਲਮਾਨਾਂ ਦਾ ਕੀਤਾ ਹੋਏ ਮਨੁੱਖਤਾ ਦੀ ਸਾਂਝ ਹੁੰਦੀ ਹੈ ਇਹ ਜਿਹੜੀ ਪਾਕਿਸਤਾਨ ਦੀ ਆਰਮੀ ਤੇ ਸਰਕਾਰ ਭਾਰਤ ਦੀ ਹਿੰਦੂ ਪ੍ਰਸਤ ਸਰਕਾਰ ਤੇ ਆਰਮੀ ਇੱਕ ਦੂਜੇ ਨਾਲ ਭੜ ਰਹੀ ਹੈ ਅੱਜ ਪਰਬਾਨੂ ਸ਼ਸਤਰ ਦਾ ਯੋਗ ਹੈ ਇਹਦੇ ਵਿੱਚ ਜੇ ਇਹ ਗਲਤੀ ਹੋ ਗਈ ਤਾਂ ਇੱਥੇ ਪੰਜਾਬ ਦੀ ਤਬਾਹੀ ਹੋ ਜਾਊਗੀ ਸਾਡੇ ਗੁਰਧਾਮ ਦੋਨੋਂ ਪਾਸੇ ਹੈਗੇ ਕਰਤਾਰਪੁਰ ਸਾਹਿਬ ਇੱਥੇ ਹੈ ਨਨਕਾਣਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਗੁਰੂ ਸਾਹਿਬ ਦੋਨੋਂ ਪਾਸੇ ਬਸਦੇ ਹੁੰਦੇ ਸੀਗੇ ਸਾਡੇ ਗੁਰੂਆਂ ਨੇ ਸਾਰੇ ਕਿਤੇ ਸਿੱਖੀ ਰੱਗੀ ਹੈ ਅੱਜ ਵੀ ਪੰਥ ਦੀਆਂ ਜਾਇਦਾਦਾਂ ਉੱਥੇ ਖੜੀਆਂ ਐ ਇੱਥੋਂ ਬੰਬ ਚੱਲੇ ਉੱਥੇ ਢੇ ਜਾਣੇ ਐ ਚਾਹੇ ਕਰਾਚੀ ਦੇ ਪਰਮਾਣੂ ਸ਼ਸਤਰ ਚੱਲ ਪਏ ਉਧਰਲੀ ਹਵਾ ਜਿਹੜੀ ਮੀਂਹ ਵਾਲੀ ਆਉਂਦੀ ਐ ਸਾਰਾ ਉੱਥੇ ਦਾ ਪ੍ਰਦੂਸ਼ਣ ਇੱਥੇ ਸੁੱਟ ਦੇਣਾ ਐ ਅਗਲੀਆਂ ਸਾਡੀਆਂ ਪੀੜ੍ਹੀਆਂ ਰਹਿ ਜਾਣੀਆਂ ਡੀਐਨਏ 'ਚ ਫਰਕ ਹੋ ਜਾਣੇ ਐ ਕਿਸੇ ਦੀ ਬਾਹ ਨਹੀਂ ਕਿਸੇ ਦੀ ਲਤ ਨਹੀਂ ਇਹੋ ਜੀ ਜੰਪਲ ਹੋ ਜਾਣੀ ਐ ਅੱਜ ਅਕਾਲ ਤਖਤ ਦਾ ਜਸਦਾਰ ਕਹਿੰਦੇ ਕਹੋਂਦੇ ਗੜਗੱਤ ਸਾਹਿਬ ਕਹਿੰਨੇ ਆ ਕਿ ਸਿੱਖਾਂ ਨੂੰ ਬੱਚੇ ਹੋਰ ਪੈਦਾ ਕਰਨੇ ਚਾਹੀਦੇ ਆ ਪਰ ਜੇ ਇੱਥੇ ਜੰਗ ਹੋ ਗਿਆ ਇੱਥੇ ਜਾ ਕੇ ਪਰਵਾਣੂਸ਼ਸਤ ਵਰਤੇ ਗਏ ਫਿਰ ਇੱਥੇ ਤਾਂ ਆਬਾਦੀ ਹੋ ਹੀ ਨਹੀਂ ਰਹਿਣੀ ਇਹ ਜੰਗ ਨੂੰ ਹਰੇਕ ਸਿੱਖ ਨੂੰ ਹਰੇਕ ਹਿੰਦੂ ਨੂੰ ਹਰੇਕ ਮੁਸਲਮਾਨ ਨੂੰ ਇਹ ਰੋਕਣਾ ਚਾਹੀਦਾ ਆਪਾਂ ਨੂੰ ਬਸਣਾ ਚਾਹੀਦਾ ਪਿਆਰ ਮੁਹੰਮਤ ਨਾਲ ਔਰ ਆਪਾਂ ਨੂੰ ਇੱਕ ਦੂਜੇ ਦੇ ਕੰਮਾਂ 'ਚ ਸਾਂਝ ਦੇਣੀ ਚਾਹੀਦੀ ਹੈ ਗਵਾਂਢੀ ਨਾਲ ਬਣਾ ਕੇ ਰੱਖੀ ਦੀ ਹੈ ਨਾ ਕਿ ਤੋੜ ਕੇ ਇਹ ਤਾਂ ਜਿਹੜਾ ਸਰਵਰਕਰ ਹੋਇਆ ਹੈ ਹਿੰਦੂ ਮਹਾਸਭਾ ਦਾ ਮੁਖੀ ਔਰ ਜਿਹੜਾ ਆਰਐਸਐਸ ਦਾ ਮੁਖੀ ਹੈ ਉਹਦਾ ਫਾਰਮੂਲਾ ਸੀਗਾ ਕਿ ਜਿਹੜੇ ਔਰੇ ਹਿੰਦੂ ਸਿੱਖ ਜੈਨ ਬੋਧੀ ਹੈਗੇ ਆ ਉਹਨਾਂ ਨੂੰ ਇਕੱਠੇ ਹੋ ਕੇ ਮੁਸਲਮਾਨਾਂ ਦੇ ਬਰਖਲਾਫ ਤੁਰਨਾ ਚਾਹੀਦਾ ਹੈ ਤਾਂ ਹੀ ਅਸੀਂ ਇਕੱਠੇ ਹੋਵਾਂਗੇ ਇਹ ਹਰ ਇੱਕ ਸਰਕਾਰ ਨੇ ਕੰਮ ਕੀਤਾ ਹੈਗਾ ਇੰਦਰਾ ਗਾਂਧੀ ਨੇ ਵੀ ਇਦਾਂ ਜੰਗਾ ਲੜ ਕੇ ਵੋਟਾਂ ਖਟੀਆਂ ਏਸੀ ਤਰ੍ਹਾਂ ਰਾਜੀਵ ਗਾਂਧੀ ਨੇ ਸਿੱਖਾਂ ਦੇ ਵਰਕਲਾਬ ਖਟੀਆਂ ਔਰ ਅਸੀਂ ਦੇਖਿਆ ਅਟਰ ਬਿਹਾਰੀ ਵਾਜਪਾਈ ਤੋਂ ਲੈ ਕੇ ਜਾ ਕੇ ਆ ਜਿਹੜੇ ਅਡਵਾਨੀ ਅਦਾਨੀ ਇਹ ਜਿਹੜਾ ਆਪਣਾ ਮੋਦੀ ਹੈ ਇਹਨੇ ਪਹਿਲਾਂ ਵੀ ਪਲਵਾਮੇ 'ਚ ਜਾ ਕੇ ਇਹੀ ਕੰਮ ਕਰਕੇ ਵੋਟਾਂ ਲਿੱਤੀਆਂ ਹੁਣ ਬਿਹਾਰ 'ਚ ਚੋਣ ਹੈ ਹੁਣ ਵੀ ਇਹ ਸਾਰਿਆਂ ਨੂੰ ਜੰਗ ਦੇ ਤੌਰ ਦੇ ਉੱਤੇ ਇਕੱਠਾ ਕਰ ਰਿਹਾ ਹੈ ਮਨੁੱਖਤਾ ਨੂੰ ਨਾ ਵੰਡ ਪਾਓ ਬੜੇ ਭਿਆਨਕ ਨਤੀਜੇ ਹੋਣਗੇ ਆਪਾਂ ਨੂੰ ਆਪਸ ਵਿੱਚ ਬਣਾ ਕੇ ਰੱਖਣੀ ਚਾਹੀਦੀ ਹੈ ਅੱਜ ਦੀ ਸਾਡੀ ਜਿਹੜੀ ਮਾਰਚ ਹੈ ਆਮ ਆਵਾਮ ਨੂੰ ਬੇਨਤੀ ਕਰਦੀ ਹੈ ਆਪਣੇ ਲੀਡਰਾਂ ਨੂੰ ਕਹੋ ਕਿ ਸਾਨੂੰ ਜੰਗ ਨਹੀਂ ਚਾਹੀਦੀ ਸਾਨੂੰ ਅਮਨ ਚਾਹੀਦਾ ਹੈ ਸਾਨੂੰ ਵਪਾਰ ਚਾਹੀਦਾ ਹੈ ਆਵਾਜਾਵੀ ਚਾਹੀਦੀ ਹੈ ਜੇ ਤੁਸੀਂ ਕਹਿੰਦੇ ਹੋ ਬਾਰਡਰ ਖੋਲ ਕੇ ਉੱਥੋਂ ਕੋਈ ਮਾੜਾ ਕੰਮ ਆਊਗਾ ਉਹ ਤਾਂ ਡਰੋਨਰਾਂ ਹੀ ਹੁਣ ਵੀ ਆ ਰਿਹਾ ਹੈ ਪਰ ਜਿਹੜੇ ਚੰਗੇ ਬੰਦੇ ਆਪਸ ਵਿੱਚ ਮੇਲ ਰੱਖਣਗੇ ਉਹ ਆ ਫਿਰਕੂ ਸੋਚ ਨੂੰ ਬੰਦ ਕਰਨਗੇ ਨੱਥ ਪਾਉਣਗੇ ਤੇ ਅਸੀਂ ਆਪਣੇ ਜਿਹੜੇ ਮਨੁੱਖਤਾ ਦੇ ਅਧੀਨ ਇੱਥੇ ਬਸਣਾ ਉਹਦਾ ਵਾਅਦਾ ਹੋਊਗਾ ਸੋ ਇਹਦੀ ਮਾਰਚ ਅਸੀਂ ਕੱਢ